ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab, ਮੈਂ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਪਿੰਡ ਦਿਓਗੜ੍ਹ ਦੇ ਵਿੱਚ, ਜਿੱਥੇ ਅਮ, ਯੁੱਧ ਨਸ਼ੇ ਵਿਰੁੱਧ ਦੇ ਤਹਿਤ ਸਾਡੇ DSP ਸਾਹਿਬ ਇੱਥੇ ਦਿਓਗੜ੍ਹ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਅ, ਉੱਤੇ ਜਿਹੜੇ ਪੇਪਰ ਲਗਾਉਣ ਲਈ ਆਏ ਨੇ, ਉਹਨਾਂ ਘਰਾਂ ਨੂੰ ਸੀਲ ਕਰਨ ਆਏ ਨੇ ਜਿਹੜੇ ਨਸ਼ਾ ਵੇਚਣ ਦੇ ਆਦੀ ਨੇ, ਪਿਛਲੇ ਲੰਮੇ ਸਮੇਂ ਤੋਂ ਜੋ ਨਸ਼ਾ ਵੇਚ ਰਹੇ ਨੇ, ਜਿਨ੍ਹਾਂ ਦੇ ਖਿਲਾਫ ਪਰਚੇ ਨੇ। ਅੱਜ ਉਹਨਾਂ ਦੇ ਘਰਾਂ ਦੇ ਉੱਤੇ ਅ, ਪੇਪਰ ਲਾਏ ਜਾ ਰਹੇ ਨੇ ਕਿ ਇਸ ਘਰ ਨੂੰ ਬੰਦ ਕੀਤਾ ਜਾਂਦਾ ਹੈ। ਤਾਂ ਆਓ ਤੁਹਾਨੂੰ ਅ, ਗੱਲ ਕਰਾਉਣੇ ਤੁਹਾਡੇ ਨਾਲ ਅ, ਕੀ ਕਾਰਵਾਈ ਇੱਥੇ ਹੋ ਰਹੀ ਹੈ।
ਥੈਲੇ 'ਚ ਪਾ ਕੇ ਅਸਲ 'ਚ ਪਹਿਲਾਂ ਗੱਡੀ ਦੂਜੀ ਲੈ ਕੇ ਆਉਣੀ ਸੀ ਨਾ।
ਤੁਸੀਂ ਦੇਖ ਸਕਦੇ ਹੋ ਇਸ ਟਾਈਮ DSP ਇੰਦਰਪਾਲ ਸਿੰਘ ਚੌਹਾਨ ਇਸ ਮਕਾਨ ਦੇ ਉੱਤੇ ਜਿਹੜਾ ਨੋਟਿਸ ਲਾਉਣ ਲੱਗੇ ਨੇ।
ਆ ਪਰਿਵਾਰ ਨੂੰ ਪਰਾਂ ਕਰ ਦਿਓ ਜੀ, ਪਰਿਵਾਰ ਨੂੰ।
ਬੇਟਾ ਪਿੱਛੇ ਇਧਰ।
ਤੁਸੀਂ ਉੱਧਰ ਹੋ ਜਾਓ, ਅੰਦਰ ਵਗ ਜਾਓ।
ਪਿੱਛੇ।
ਠਹਿਰ ਕੇ ਸਾਹਮਣੇ ਖੜੇ ਨੇ। ਆਉਣਗੇ ਪਿੱਛੇ ਦੇ ਵਿੱਚ ਫੋਟੋ ਆ ਜਾਂਦੇ ਆ ਨਾਲ।
ਨਹੀਂ ਹੁਣ ਜਦੋਂ ਨਹੀਂ ਹਟਦੇ।
ਉਹਦੇ ਕੋਈ ਲੋੜ ਹੀ ਨਹੀਂ।
ਮੈਪ ਕਰ ਲਓ।
ਨਸ਼ੇ ਤਸਕਰਾਂ ਦੇ ਖਿਲਾਫ ਅ, ਆਏ ਹੋ ਇੱਥੇ ਅ, ਸੀਲ ਕਰਨ ਮਕਾਨ ਨੂੰ, ਤੇ ਕਦੋਂ ਦੇ ਨਸ਼ਾ ਕਰਦੇ ਨੇ, ਕੀ ਕੀ ਇਹਨਾਂ ਦੇ?
ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਤੇ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਚੱਲਦੀ ਹੋਈ ਮੁਹਿੰਮ ਦੇ ਅਧੀਨ ਅ, ਅੱਜ ਅੱਜ ਦਿਓਗੜ ਪਿੰਡ ਸ਼ੇਰਾ ਅਲਿਆਸ ਗੁੱਡੂ ਸਨ of Sarup Singh, ਉਹਦੇ ਘਰੇ ਅਠਾਹਠ ਐਫ ਦੇ ਅਧੀਨ ਬਾਈ ਲੱਖ ਦੇ ਕਰੀਬ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਉਹਨੂੰ ਅੱਜ ਆਰਡਰ ਲਾਇਆ ਗਿਆ ਹੈ ਤੇ ਇੱਕ ਸੰਕੇਤ ਦਿੱਤਾ ਜਾਂਦਾ ਹੈ ਕਿ ਹਾਂ, ਜੇ ਤੁਸੀਂ ਅ, ਨਸ਼ੇ ਦਾ ਕੰਮ ਕਰੋਗੇ ਤੇ ਇਹਦੇ ਨਾਲ ਆਪਣੀ ਕੋਈ ਵੀ ਪ੍ਰਾਪਰਟੀ ਬਣਾਓਗੇ ਤਾਂ ਸਰਕਾਰ ਦੇ ਦਿੱਤੀਆਂ ਹੋਈਆਂ ਐਨਡੀਪੀਐਸ ਦੇ ਅਧੀਨ ਜਿਹੜੀ ਵੀ ਗਾਈਡਲਾਈਨਸ ਨੇ, ਉਹਦੇ ਅਧੀਨ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਜਾਏਗੀ।
ਠੀਕ ਹੈ, ਇਹੀ ਇੱਕੋ ਹੀ ਘਰ ਕੀਤਾ ਜਾਂ ਹੋਰ ਵੀ ਇੱਥੇ ਕਰਨਾ ਕੋਈ?
ਨਹੀਂ, ਇਹ ਇੱਕੇ ਘਰ ਕੀਤਾ ਇਸ ਪਿੰਡ ਦਾ ਤੇ ਪਾਤੜਾਂ ਡਿਵੀਜ਼ਨ 'ਚ ਇਹ ਛੇਵੀਂ ਪ੍ਰਾਪਰਟੀ ਹੈ। ਕਰੀਬ ਕਰੀਬ ਕਰੋੜਾਂ ਦੀ ਪ੍ਰਾਪਰਟੀ ਅਸੀਂ ਫਰੀਜ਼ ਕਰਾ ਚੁੱਕੇ ਹਾਂ ਜੀ।
ਠੀਕ।
ਕਿੰਨੇ ਕੋਈ ਪਰਚੇ ਇਹਨਾਂ ਤੇ ਪਹਿਲਾਂ ਦਰਜ ਹੋਣ?
ਇਹਨਾਂ ਦੇ ਪਹਿਲਾਂ ਇੱਕ ਪਰਚਾ ਹੈ ਜੀ, ਉਹਦੇ ਤੇ ਅ, ਕਰੀਬ ਡੇਢ ਕੁਇੰਟਲ ਪੋਪੀ ਹਸਕ ਦਾ ਪਰਚਾ ਹੈ ਜੀ।
ਠੀਕ ਹੈ ਜੀ। ਕਹਿਮਾ ਪਰਚੇ ਜੀ ਇਹ ਇੱਕੋ ਹੀ ਹੈ, ਪਹਿਲਾਂ ਹੀ ਹੈ?
ਇਹ ਦੂਜਾ ਪਰਚਾ ਹੈ ਜੀ ਇਹਦੇ ਤੇ।
ਦੂਜਾ ਪਰਚਾ। ਠੀਕ ਹੈ ਜੀ, ਧੰਨਵਾਦ। ਹਾਂਜੀ ਸਰ।
ਪੰਜਾਬ ਸਰਕਾਰ ਡੀ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਹੀ ਤੇ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਜੀ ਦੀਆਂ ਸਖਤ ਹਦਾਇਤਾਂ ਤੇ ਜਿਹੜਾ ਅੱਜ ਅਸੀਂ ਦਿਓਗੜ੍ਹ ਵਿੱਚ ਸ਼ੇਰੇ ਇਲੀਅਸ ਗੁੱਡੂ ਦੇ ਘਰ 'ਚ ਆ ਕੇ ਇਹਨਾਂ ਦੀ ਪ੍ਰਾਪਰਟੀ ਹੈ ਜਿਹੜੀ ਬਣਾਈ ਹੋਈ, ਉਹਦੇ ਤੇ ਅਸੀਂ ਜਿਹੜੇ ਫਰੀਜ਼ਿੰਗ ਦੇ ਆਰਡਰ ਲਗਾਏ ਨੇ ਤੇ ਇਹਦੇ ਨਾਲ ਅਸੀਂ ਸਖਤ ਵਾਰਨਿੰਗ ਦਿੱਤੀ ਹੈ ਵੀ ਜੇਕਰ ਨਸ਼ਾ ਵੇਚੋਗੇ ਤਾਂ ਤੁਹਾਡੇ ਘਰ ਜਿਹੜੇ ਨੇ ਉਹ ਸੀਲ ਕੀਤੇ ਜਾਣਗੇ।
ਸਰ, ਇਹ ਮੁਹਿੰਮ ਕਾਫੀ ਚਿਰ ਤੋਂ ਸ਼ੁਰੂ ਕੀਤੀ ਗਈ ਆ। ਸਬ ਡਿਵੀਜ਼ਨ ਪਾਤੜਾਂ ਦੇ ਵਿੱਚ ਪਹਿਲਾਂ ਕਿੰਨੀ ਕੁ ਪ੍ਰਾਪਰਟੀ ਆ ਜਿਹੜੀ ਸੀਜ਼ ਕੀਤੀ ਜਾ
ਅਸੀਂ ਅ, ਦੋ ਪ੍ਰਾਪਰਟੀ ਫਰੀਜ਼ ਪਹਿਲਾਂ ਕਰਾ ਚੁੱਕੇ ਹਾਂ ਜੀ ਤੇ ਟੋਟਲ ਛੇ ਦੇ ਆਰਡਰ ਸਾਡੇ ਕੋਲੇ ਆਉਣੇ ਨੇ ਜੀ ਪ੍ਰਾਪਰਟੀ ਦੇ ਪਾਤੜਾਂ ਸਬ ਡਿਵੀਜ਼ਨ 'ਚ, ਤੇ ਉਹ ਅਸੀਂ ਨਾਲ ਨਾਲ ਹੀ ਸਾਰਿਆਂ ਦੇ ਜਿਹੜੇ ਘਰਾਂ ਤੇ ਜਾ ਕੇ ਇਹ ਚਿਪੇਵਾਂਗੇ।
ਅ, ਸਰ, ਸਬ ਡਿਵੀਜ਼ਨ ਪਾਤੜਾਂ ਦਾ ਜਿਹੜਾ ਪਿੰਡ ਦਿਓਗੜ੍ਹ ਆ, ਇਹ ਬਹੁਤ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਰਿਹਾ ਨਸ਼ਿਆਂ ਨੂੰ ਲੈ ਕੇ। ਇਹਦੇ ਵਿੱਚ ਹੋਰ ਵੀ ਕੋਈ ਐਫ ਆਈ ਆਰ ਕਿਸੇ ਦੇ ਖਿਲਾਫ ਹੋਈਆਂ ਹੋਈਆਂ, ਕੋਈ ਪ੍ਰਾਪਰਟੀ ਹੋਰ ਵੀ ਕਿਸੇ ਦੀ ਸੀਜ਼ ਕੀਤੀ ਜਾ ਰਹੀ?
ਅਸੀਂ ਤਿਆਰ ਕਰ ਰਹੇ ਹਾਂ ਜੀ, ਜਿਵੇਂ ਜਿਵੇਂ ਤਿਆਰ ਹੁੰਦੀ ਜਾਊਗੀ ਉੱਦਾਂ ਉੱਦਾਂ ਹੀ ਇਹਨਾਂ ਸਾਰੇ ਘਰਾਂ ਤੇ ਅਸੀਂ ਇਹ ਜਿਹੜੇ ਸੀਲ ਦੇ ਆਰਡਰ ਨੇ ਚਿਪਕਾਵਾਂਗੇ।
ਤੁਸੀਂ ਅ- ਅੱਗੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਜਿਹੜੇ ਤਸ ਅ, ਨਸ਼ਾ ਤਸਕਰ ਆ ਜਾਂ ਨਸ਼ਾ ਅ, ਜਿਹਦਾ ਸੇਵਨ ਕਰਦੇ ਆ ਨਸ਼ੇ ਦਾ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਸਾਡਾ ਇਹੀ ਸੁਨੇਹਾ ਜੀ ਵੀ ਜੇ ਤੁਸੀਂ ਨਸ਼ਾ ਵੇਚੋਗੇ ਤਾਂ ਤੁਹਾਡੇ ਘਰ ਜਿਹੜੇ ਪ੍ਰਾਪਰਟੀਆਂ ਨੇ ਤੁਹਾਡੀਆਂ ਸੀਲ ਹੁੰਦੀਆਂ ਜਾਣਗੀਆਂ। ਸਖਤ ਹਦਾਇਤ।
ਸਰ, ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਨੂੰ ਦਾ ਵੀ ਕੋਈ ਕਰ ਰਹੇ ਹੋ?
ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਨੂੰ ਅਸੀਂ ਰਜਿੰਦਰਾ ਹਸਪੀਟਲ 'ਚ ਦਾਖਲ ਕਰਾਉਂਦੇ ਹਾਂ ਤੇ ਉਹਨਾਂ ਦਾ ਇਲਾਜ ਕਰਾ ਰਹੇ ਹਾਂ ਤਾਂ ਜੋ ਉਹ ਨਸ਼ਾ ਛੱਡ ਸਕਣ।
ਸਰ, ਕਈ ਪਿੰਡਾਂ ਦੇ ਵਿੱਚੋਂ ਨਸ਼ਾ ਕਰਨ ਵਾਲਿਆਂ ਦੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਜਾਂ ਪਿੰਡਾਂ ਦੀ ਪੰਚਾਇਤ ਨਸ਼ਾ ਕਰਨ ਤੋਂ ਤਾਂ ਰੋਕਦੀ ਆ, ਪਰ ਉਹਦਾ ਕੋਈ ਹੱਲ ਨਹੀਂ ਕਰਦੀ, ਸਾਡਾ ਕੋਈ ਪ੍ਰੋਪਰ ਟਰੀਟਮੈਂਟ ਨਹੀਂ ਕਰਵਾਉਂਦੀ।
ਪ੍ਰੋਪਰ ਟਰੀਟਮੈਂਟ ਅਸੀਂ ਇੱਥੋਂ ਲੈ ਕੇ ਜਾਂਦੇ ਹਾਂ, ਜਿਹੜਾ ਕੋਈ ਛੱਡਣਾ ਚਾਹੁੰਦਾ ਸਾਡੇ ਕੋਲ ਆਉਂਦਾ ਪ੍ਰੋਪਰ ਉਹਦੇ ਪਰਿਵਾਰ ਆ ਕੇ ਸਾਨੂੰ ਸੁਨੇਹਾ ਲਾਉਂਦਾ ਵੀ ਇਹ ਸਾਡਾ ਮੁੰਡਾ ਨਸ਼ਾ ਛੱਡਣਾ ਚਾਹੁੰਦਾ ਸੀ, ਉਹਨੂੰ ਲੈ ਕੇ ਜਾਂਦੇ ਹਾਂ ਖੁਦ ਆਪਦੀ ਗੱਡੀ 'ਚ ਰਜਿੰਦਰਾ ਹਸਪਤਾਲ ਦਾਖਲ ਕਰਾਉਂਦੇ ਹਾਂ ਅਤੇ ਉਹਦਾ ਨਸ਼ਾ ਛਡਾਉਂਦੇ ਹਾਂ।
ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕੋਈ ਤੁਸੀਂ ਆਪਣੇ ਵੱਲੋਂ ਹਦਾਇਤਾਂ ਕਰ ਰਹੇ ਹੋ ਵੀ ਪਿੰਡਾਂ ਦੇ ਵਿੱਚ ਕੋਈ ਕਮੇਟੀਆਂ ਬਣਾਉਣ ਜਾਂ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲਾ ਕੇ ਨਸ਼ਾ ਤਸਕਰਾਂ ਨੂੰ ਜਿਹੜਾ ਰਾਤ ਸਮੇਂ ਆਉਂਦੇ ਆ ਉਹਨਾਂ ਨੂੰ ਕੋਈ ਰੋਕਣ ਦਾ ਜਿਹੜਾ ਕੋਈ ਯਤਨ ਕੀਤਾ ਜਾਵੇ?
ਪਿੰਡਾਂ 'ਚ ਪੰਚਾਇਤਾਂ ਨੂੰ ਤਾਂ ਸਾਡੀ ਇਹੀ ਹੈ ਵੀ ਨਸ਼ਾ ਵਾਲੀਆਂ ਨਸ਼ੇ ਵਾਲੀਆਂ ਕਮੇਟੀਆਂ ਆਲਰੇਡੀ ਪਹਿਲਾਂ ਬਣਾਈਆਂ ਹੋਈਆਂ ਨੇ ਅਤੇ ਉਹਨਾਂ ਨੂੰ ਇਹੀ ਸਾਡਾ ਸੁਨੇਹਾ ਹੈ ਕਿ ਜਿਹੜਾ ਨਸ਼ੇ 'ਚ ਅੰਦਰ ਜਾਂਦਾ, ਨਸ਼ੇ ਵੇਚਣ 'ਚ, ਉਹਦੀ ਜ਼ਮਾਨਤ ਨਾ ਕਰਾਉਣ।
ਹਾਂਜੀ।
ਇਹੀ ਉਹਨਾਂ ਦਾ ਹੈਗਾ, ਤਾਂ ਹੀ ਇਹ ਹਟਣਗੇ, ਵਰਨਾ ਇਹਨਾਂ ਨੇ ਹਟਣਾ ਨਹੀਂ।
ਜਿਹੜੇ ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਆ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ, ਉਹਨਾਂ ਦਾ ਕੋਈ ਤੁਹਾਡੇ ਨਾਲ ਪ੍ਰੋਪਰ ਤਾਲਮੇਲ ਬਣਿਆ ਹੁਣ ਤੱਕ ਜਾਂ ਕਿਵੇਂ
ਉਹਨਾਂ ਦਾ ਸਾਡੇ ਨਾਲ ਤਾਲਮੇਲ ਹੈ ਜੀ, ਪੂਰਾ ਤਾਲਮੇਲ ਹੈ ਕੋਆਰਡੀਨੇਟਰਾਂ ਦਾ ਸਾਡੇ ਨਾਲ।
ਸਹਿਯੋਗ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਪਿੰਡਾਂ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਉਹਨਾਂ ਦਾ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ।
ਥੈਲੇ 'ਚ ਪਾ ਕੇ ਅਸਲ 'ਚ ਪਹਿਲਾਂ ਗੱਡੀ ਦੂਜੀ ਲੈ ਕੇ ਆਉਣੀ ਸੀ ਨਾ।
ਕਿਹੜੇ ਪਾਸੇ ਘਰ ਪਤਾ?